ਦੁੱਧ ਗਰਮ ਕਰਨ ਲੱਗੇ ਨਿਕਲਿਆ ਸੱਪ, ਬਾਲ-ਬਾਲ ਬਚਿਆ ਸਾਰਾ ਟੱਬਰ, ਵਾਪਰ ਜਾਣਾ ਸੀ ਵੱਡਾ ਭਾਣਾ। ਅਕਸਰ ਹੀ ਸੱਪ ਉਹ ਜਾਨਵਰ ਹੈ ਜੋ ਕਿ ਕਿਤੇ ਵੀ ਬੜੀ ਆਸਾਨੀ ਨਾਲ ਲੁਕ ਜਾਂਦਾ ਏ, ਜਿਸ ਦੀ ਕਿ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਗੈਸੀ ਚੁੱਲ੍ਹੇ ਵਿੱਚੋਂ ਇੱਕ ਸੱਪ ਨਿਕਲਦਾ ਦਿਖਾਈ ਦੇ ਰਿਹਾ ਏ। ਦਰਅਸਲ ਇਸ ਪਰਿਵਾਰ ਦੀ ਔਰਤ ਰਾਤ ਨੂੰ ਰੋਟੀ ਖਾਣ ਤੋਂ ਬਾਅਦ ਜਦੋਂ ਪੀਣ ਲਈ ਦੁੱਧ ਗਰਮ ਕਰਨ ਲੱਗੀ ਤਾਂ ਜਿਵੇਂ ਹੀ ਉਸਨੇ ਇੱਕ ਭਾਂਡੇ ਵਿੱਚ ਦੁੱਧ ਪਾ ਕੇ ਗੈਸ ਚਲਾ ਕੇ ਉਸ ਦੇ ਉੱਪਰ ਰੱਖਿਆ ਤਾਂ ਕੁਝ ਹੀ ਸਕਿੰਟਾਂ ਬਾਅਦ ਗੈਸੀ ਚੁੱਲ੍ਹੇ ਦੇ ਹੇਠੋਂ ਇੱਕ ਸੱਪ ਨਿਕਲ ਆਇਆ। ਔਰਤ ਸੱਪ ਦੇਖਦੀ ਸਾਰ ਹੀ ਰਸੋਈ ਵਿੱਚੋਂ ਬਾਹਰ ਜਾ ਕੇ ਆਪਣੇ ਘਰ ਵਾਲੇ ਨੂੰ ਬੁਲਾ ਕੇ ਲਿਆਈ, ਜਿਸ ਨੇ ਪਹਿਲਾਂ ਇਸ ਦੀ ਵੀਡੀਓ ਬਣਾਈ ਅਤੇ ਫਿਰ ਇਸ ਸੱਪ ਨੂੰ ਬਾਹਰ ਕੱਢ ਕੇ ਮਾਰ ਦਿੱਤਾ। ਸੋ ਅਕਸਰ ਹੀ ਸੱਪ ਗਰਮੀਆਂ ਵਿੱਚ ਠੰਡੇ ਇਲਾਕਿਆਂ ਵੱਲ, ਖਾਸ ਕਰ ਘਰਾਂ ਵੱਲ ਜ਼ਿਆਦਾ ਜਾਂਦੇ ਨੇ। ਸੋ ਤੁਸੀਂ ਵੀ ਆਪਣੇ ਘਰਾਂ ਦੀ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖੋ, ਕਿਉਂਕਿ ਇਹ ਨਹੀਂ ਪਤਾ ਹੁੰਦਾ ਕਿ ਸੱਪ ਗਰਮੀ ਵਿੱਚ ਕਦੋਂ, ਕਿੱਥੇ ਤੇ ਕਿਵੇਂ ਲੁੱਕ ਕੇ ਬੈਠ ਜਾਏ। ਸੋ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।